ਅਸੀਂ ਪਾਰ ਹੀ ਰਹਿੰਦੇ ਆ ਤੇ ਇਹੋ ਹੀ ਬੇਨਤੀ ਵੀ ਸਾਡੀ ਬੱਤੀ ਹਜ਼ਾਰ ਕੱਟ ਲਈ, ਬੱਤੀ ਦੀ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ। ਹੋਰ ਤਾਂ ਕੰਮ ਕੁਛ ਚੱਲ।
ਤੇ ਪਸ਼ੂ ਵੀ ਤੁਹਾਡੇ ਉੱਧਰ ਹੀ ਆ?
ਪਸ਼ੂ ਸਾਡੇ ਵਿੱਚ ਹੀ ਆ ਦਰਿਆ ਦੇ, ਪਸ਼ੂ ਨਿਕਲ ਨਹੀਂ ਰਿਹਾ, ਪਸ਼ੂ ਹੈਗੇ ਜ਼ਿਆਦੇ ਆ।
ਅੱਛਾ।
ਹਾਂਜੀ।
ਕਿੰਨਾ ਕੁ ਜਿਹੜਾ ਨੁਕਸਾਨ ਹੋਇਆ ਇਸ ਫਸਲਾਂ ਦਾ?
ਨੁਕਸਾਨ ਤਾਂ ਹਜ਼ਾਰਾਂ ਹੀ ਕਿੱਲੇ ਹਿਸਾਬ ਲਾਓ ਤੁਸੀਂ ਨਾਲ ਨਾਲ ਸੌਵਾਂ ਦੇ ਹਿਸਾਬ ਤੇ ਬਹੁਤ ਜ਼ਿਆਦਾ ਨੁਕਸਾਨ।
ਹਾਂਜੀ। ਕਿਹੜੀ ਕਿਹੜੀ ਫਸਲ ਜਿਹੜੀ ਖਰਾਬ ਹੋਈ ਹੈ?
ਝੋਨਾ, ਮੱਕੀ।
ਹਾਂਜੀ।
ਹਾਂਜੀ, ਪੱਠਾ ਪੁੱਠਾ ਸਾਰਾ ਖਰਾਬ ਹੋ ਗਿਆ ਜੀ।
ਇਹ ਸਮਾਨ ਤੁਸੀਂ ਦੁੱਧ ਲੈ ਕੇ ਆਏ ਜੋ ਕਿ ਸੌਦਾ?
ਇਹ ਦੁੱਧ ਲੈ ਕੇ ਆਏ ਜੀ।
ਇਹ ਦੁੱਧ ਦੀ ਲੋੜ, ਦੁੱਧ ਪਾਉਣਾ ਜੇ ਫਿਰ।
ਹਾਂਜੀ, ਦੁੱਧ।
ਕੀ ਮੰਗ ਕਰੋਗੇ ਉਹਨਾਂ?
ਮੰਗ ਕਰਾਂਗੇ ਸਾਨੂੰ ਬੇੜੀ ਦੀ ਇੱਕ ਤੇ ਦਿੱਤੀ ਜਾਵੇ ਸੁਧਾ,
ਹਾਂਜੀ।
ਤੇ ਇੱਕ ਬਾ ਬੱਤੀ ਦਾ ਸਾਡਾ ਜ਼ਿਆਦਾ ਕੰਮ ਖਰਾਬ ਹੈ, ਬੱਤੀ ਦਾ ਕੋਈ ਮਸਲਾ ਸਾਡਾ ਜੀ। ਬਹੁਤ ਜ਼ਿਆਦਾ ਹੀ ਮੁਸ਼ਕਲਾਂ, ਤੁਹਾਨੂੰ ਪਤਾ ਹੀ ਹੈ ਸਾਰੀ ਗੱਲ ਦਾ ਵੀ ਪੱਲੇ ਕੀ, ਬਹੁਤ ਜ਼ਿਆਦਾ ਕੰਮ ਖਰਾਬ ਹੈ।
ਘਰਾਂ 'ਚ ਪਾਣੀ ਵੜਿਆ ਕਿ ਨਹੀਂ?
ਪਾਣੀ ਘਰਾਂ 'ਚ ਹੀ ਵੜ ਗਿਆ ਕਈਆਂ ਥਾਵਾਂ ਤੇ।
ਤੇ ਸਮਾਨ ਜਿਹੜਾ ਤਾਂ ਛੱਤਾਂ ਤੇ ਰੱਖਿਆ?
ਸਮਾਨ ਥੱਲੇ ਆ, ਕੋਈ ਡੁੱਬ ਗਿਆ, ਕੋਈ ਛੱਤਾਂ ਤੇ, ਕੋਈ ਕਿਵੇਂ ਜੀ, ਤਾਂ ਨਿਕਲਿਆ ਨਿਕਲਿਆ ਨਹੀਂ ਤੇ ਨਿਕਲ ਗਏ ਸਾਰੇ ਬਾਹਰ।
ਲਾਲ ਸਿੰਘ ਜੀ।
ਕਿਹੜਾ ਪਿੰਡ ਆ?
ਬਸਤੀ ਲਾਲ ਸਿੰਘ।
ਤਾਂ ਕਿੰਨਾ ਕੁ ਪਾਣੀ ਜਿਹੜਾ ਅੱਜ ਆਇਆ?
ਪਾਣੀ ਵੀਰ ਤੁਸੀਂ ਵੇਖਿਆ ਹੀ ਆ, ਵਿੱਚੋਂ ਲੰਘ ਕੇ ਆਏ ਦੁੱਧ ਪਾਉਣਾ ਜੀ।
ਅੱਛਾ ਜੀ।
ਗਲ ਗਲ ਆ ਗਿਆ ਸਾਡੇ।
ਉਹ ਪਰਲੀ ਸਾਈਡ ਤੇ ਘਰ ਤੁਹਾਡਾ?
ਹਾਂਜੀ, ਆਪਣੇ ਸਾਹਮਣੇ ਹੋਵੇ ਘਰ ਪਾਣੀ 'ਚ।
ਕੋਈ ਪ੍ਰਸ਼ਾਸਨ ਵੱਲੋਂ ਸੂਚਿਤ ਕੀਤਾ ਗਿਆ ਤੁਹਾਨੂੰ ਕਿ ਪਾਣੀ ਆ ਸਕਦਾ?
ਨਹੀਂ ਨਹੀਂ ਵੀਰ ਜੀ, ਕੋਈ ਦੱਸਿਆ ਨਹੀਂ। ਅੱਗੇ ਸੋ ਆਵਾਜ਼ਾਂ ਵੂਜਾਂ ਦਵਾ ਦਿੰਦੇ ਸੀ ਗੁਰਦੁਆਰੇ 'ਚ ਵੀ, ਵੀ ਫੋਨ ਫਾਨ ਆ ਜਾਂਦੇ ਸੀ, ਥਾਣਿਓਂ ਵੀ ਆ ਜਾਂਦੇ, ਕੋਈ ਪਟਵਾਰੀ ਲਾ ਦਿੰਦਾ ਇਹ, ਇੱਥੇ ਕੋਈ ਨਹੀਂ ਦੱਸਿਆ ਕਿਸੇ ਨੂੰ।
ਹਾਂਜੀ। ਕਿੰਨੀਆਂ ਕੁ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਮੁਸ਼ਕਲਾਂ ਵੀਰ ਇਹ ਆ ਵੀ ਹੁਣ ਪਹਿਲੀ ਗੱਲ ਤਾਂ ਮੁਸ਼ਕਲ ਇਹ ਹੀ ਆ ਵੀ ਸਾਡਾ ਜਿਹੜਾ ਪੈਲੀਆਂ ਵਾ, ਵੀ ਸਾਡੀਆਂ ਕੋਈ ਇਹ ਦਰਿਆਈ ਨਹੀਂ ਹੈਗਾ ਥਾਂ, ਵੀ ਸਾਡੀਆਂ ਜੱਦੀ ਮਾਲਕੀ ਪੈਲੀਆਂ ਵਾ, ਕੋਈ ਇਹ ਤੇ ਹੈਗਾ ਨਹੀਂ ਵੀ ਸਾਡੀਆਂ ਕੋਈ ਕਬਜ਼ੇ ਵਾਲੀਆਂ ਜਾਂ ਕਿੱਦਾਂ ਵਾ, ਇਹ ਸਰਕਾਰੀ ਆ। ਤੇ ਸਾਡੀਆਂ ਆਪਦੀਆਂ ਮਾਲਕੀ ਜ਼ਮੀਨਾਂ, ਤੇ ਸਾਡੀਆਂ ਆਪਦੀਆਂ ਮਾਲਕੀ ਜ਼ਮੀਨਾਂ 'ਚ ਪਾਣੀ ਛੱਡਿਆ ਜਾ ਰਿਹਾ। ਸਭ ਤੋਂ ਵੱਡੀ ਮੁਸ਼ਕਲ ਤੇ ਸਾਨੂੰ ਇਹੋ ਹੀ ਆ ਕਿ ਜਿੱਥੇ ਵੀ ਆਪਦਾ ਕੋਈ ਇਹਨਾਂ ਦਾ ਦਰਿਆ ਹੈਗਾ, ਉੱਥੇ ਆਪਦਾ ਨਕਵਾਇਰ ਕਰਨ ਜ਼ਮੀਨ, ਉੱਥੇ ਪਾਣੀ ਛੱਡਣ। ਸਾਡੀਆਂ ਜ਼ਮੀਨਾਂ 'ਚ ਕਿਹੜੀ ਗੱਲੋਂ ਪਾਣੀ ਛੱਡਿਆ ਜਾ ਰਿਹਾ?
ਘਰਾਂ 'ਚ ਪਾਣੀ ਵੜਿਆ ਕੋਈ?
ਬਿਲਕੁਲ ਵੀਰ ਜੀ, ਪਾ- ਘਰਾਂ 'ਚ ਪਾਣੀ ਵੜਿਆ ਆ।
ਸਮਾਨ ਫਿਰ ਕੱਢਿਆ ਘਰੋਂ ਕਿ?
ਸਮਾਨ ਇਸ ਤਰ੍ਹਾਂ ਹੀ ਕੋਈ ਉੱਚਾ ਨੀਵਾਂ ਕੀਤਾ ਆ ਤਾਂ ਠਾਂ, ਕੋਈ ਥੱਲੇ ਜਿਹੜਾ ਪਿਆ ਹੋਇਆ ਉਹ ਕੋਈ ਥੱਲੇ ਪਿਆ ਹੋਇਆ, ਜਿਹੜਾ ਨਹੀਂ ਵੀ ਜ਼ਿਆਦਾ ਸੰਭਾਲਿਆ ਗਿਆ ਉਹ ਥੱਲੇ ਪਿਆ ਹੋਇਆ, ਕੋਈ ਜਿਹੜਾ ਜ਼ਰੂਰੀ ਉਹ ਤਾਂ ਰੱਖਿਆ ਉੱਚੇ ਥਾਂ।
ਅੱਛਾ ਜੀ। ਛੱਤਾਂ ਤੇ ਰੱਖਿਆ ਸਮਾਨ।
ਹਾਂਜੀ।
ਕੀ ਮੰਗ ਕਰੋ?
ਮੰਗ ਇਹੋ ਹੀ ਕਰਦੇ ਆਂ ਅਸੀਂ, ਪਹਿਲੀ ਮੰਗ ਤੇ ਸਰਕਾਰ ਨੂੰ ਵੀ ਆਪਦਾ ਪਾਣੀ ਆਪਦਾ ਸੰਭਾਲਣ, ਵੀ ਜਿੱਥੇ ਵੀ ਇਹਨਾਂ ਦਾ ਕੋਈ ਕੰਟਰੋਲ ਹੈਗਾ ਆਪਦਾ ਪਾਣੀ ਸੰਭਾਲਣ, ਸਾਡੀਆਂ ਪੈਲੀਆਂ 'ਚ ਨਾ ਛੱਡਿਆ ਜਾਵੇ। ਆਪਦਾ ਕੋਈ ਸਰਕਾਰੀ ਥਾਂ ਲੈ ਕੇ ਜਾਂ ਖਰੀਦਣ, ਆਪਦੀਆਂ ਪੈਲੀਆਂ ਨਕਵਾਇਰ ਕਰ ਲੈਣ ਜਿਹੜੀਆਂ ਵਿੱਚ ਜਿੱਥੇ ਪਾਣੀ ਵਗਦਾ।
ਹਾਂਜੀ।
ਉਹ ਪੈਲੀਆਂ ਨਕਵਾਇਰ ਕਰਕੇ ਆਪਦਾ ਨਹਿਰੀ ਰੂਪ ਦੇਣ ਪਾਣੀ ਨੂੰ ਤੇ ਸਾਡੀਆਂ ਜ਼ਮੀਨਾਂ ਨਾ ਖਰਾਬ ਕੀਤੀਆਂ ਜਾਣ।
ਲਾਈਟ ਲੂਟ ਆ ਰਹੀ ਹੈ?
ਲਾਈਟ ਵੀਰੇ ਨਹੀਂ, ਲਾਈਟ ਤੇ ਚਲੋ ਆ ਜਿੰਨਾ ਵੀ ਆ ਦੋ ਤਿੰਨ ਖੰਭੇ ਗਏ ਆ, ਬੰਦ ਕਰ ਦਿੱਤੀ ਆ, ਵੈਸੇ ਹੀ ਉਹਨਾਂ ਨੇ ਕੱਟ ਦਿੱਤੀ ਆ।
ਆ ਮਾਰ ਡੰਡਾ ਨੂੰ।
ਹਾਂਜੀ।
ਸਾਡੇ ਡੰਗਰ ਵੀ ਜਿਹੜੇ ਪਾਣੀ ਤੋਂ ਤ੍ਰੇਹੇ ਮਰਨ ਡਏ ਆ, ਤੇ ਤੁਹਾਨੂੰ ਪਤਾ ਗੰਦਾ ਪਾਣੀ ਡੰਗਰ ਨਹੀਂ ਪੀਂਦੇ ਦਰਿਆ ਦਾ।
ਅੱਛਾ ਜੀ। ਤੇ ਚਾਰਾ ਦਾ ਫਿਰ ਕਿਤਨਾ ਚੱਲਦਾ ਡੰਗਰਾਂ?
ਚਾਰਾ ਵੀਰੇ ਇਸ ਤਰ੍ਹਾਂ ਹੀ ਉਹ ਸੁੱਕੀ ਗਿੱਲੀ ਤੂੜੀ ਤਾੜੀ ਪਾ ਦਈਦੀ, ਵੱਢ ਕੇ ਉੱਤੋਂ ਪੱਠੇ ਪਾ ਦਈਦੇ ਆ ਲਾਪਰ ਕੇ ਦਾਤਰੀ ਨਾਲ। ਹਾਂਜੀ।
ਕਿਹੜਾ ਪਿੰਡ ਆ?
ਉਹ ਰਾਜ।
ਤਾਂ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਪਾਣੀ ਜਿਹੜਾ
ਕੀ ਚਾਹਣਾ ਜਾਂ ਦੱਸਣ ਦਿਆ ਵੀ ਆ ਵਿਚਾਰੇ ਵੇਖੋ ਦੁੱਧ ਪਾਉਣ ਆਏ ਆ, ਪੱਠਾ ਜਿਹੜੇ ਕੁੱਲ ਮਰ ਗਏ ਆ, ਝੋਨਾ ਵੀ ਡੁੱਬਾ ਫਿਰਦਾ, ਕੋਈ ਹਾਲ ਨਹੀਂ ਗਾ ਪਾਣੀ।
ਹੂੰ। ਹਾਂਜੀ।
ਹਰ ਸਾਲ ਇਸ ਤਰ੍ਹਾਂ ਹੁੰਦੀ ਆ,
ਹਾਂਜੀ।
ਹਰ ਸਾਲ ਫਸਲ ਮਰ ਜਾਂਦਾ ਵਾ ਤੇ ਕੋਈ ਹਾਲ ਨਹੀਂ ਆ।
ਹਾਂਜੀ।
ਜਿੱਥੇ ਬੇੜੀ ਦੇ ਵਿਚਾਰੇ ਦੁੱਧ ਤਾਰ ਕੇ ਲਿਆਉਂਦਾ ਆ।
ਹਾਂਜੀ।
ਹਾਂ, ਸਾਰੀਆਂ ਫਸਲਾਂ ਵੀ ਡੁੱਬ ਗਈਆਂ।
ਕਿੰਨਾ ਕੁ ਜਿਹੜਾ ਨੁਕਸਾਨ ਫਸਲਾਂ ਦਾ ਆ?
ਬਹੁਤ ਹਜ਼ਾਰਾਂ ਹੀ ਹਜ਼ਾਰਾਂ ਹੀ ਏਕੜ ਹੋ ਗਿਆ ਕਿ ਥੋੜਾ ਥੋੜਾ ਸਾਰਾ ਇਲਾਕਾ ਹੀ ਮਰ ਗਿਆ ਸਗੋਂ।
ਹੂੰ।
ਤੇ ਡੰਗਰਾਂ ਤੇ ਉਹ ਭੁੱਖੇ ਤੇ ਬੱਝੇ, ਡੰਗਰਾਂ ਦੇ ਉਹ ਡੰਗਰਾਂ ਤੇ ਉਹ ਭੁੱਖੇ ਤੇ ਆਏ ਬੱਝੇ ਆ, ਕੋਈ ਹਾਲ ਨਹੀਂ।
ਹੂੰ। ਹਾਂਜੀ।
ਤੂੜੀਆਂ ਤੇ ਉਹ ਗਰਕ ਹੋ ਗਈਆਂ। ਤਾਂ ਵੇਖਿਓ ਤੁਹਾਡੇ ਸਾਹਮਣੇ ਫੋਟੋ ਦਿੱਤੀ ਆ ਵੀ ਤਾਰ ਕੇ ਦੁੱਧ ਲਿਆਉਂਦਾ ਆ ਤੇ ਮਾਲ ਜ਼ਿਆਦਾ, ਮਾਲ ਵੀ ਨਹੀਂ ਇੱਧਰ ਆਉਣ ਦਿਆ, ਪਤਾ ਨਹੀਂ ਕੀ ਬਣ ਜਾਣਾ ਕੀ ਨਹੀਂ ਬਣਨਾ।
ਹੂੰ। ਹਾਂਜੀ।
ਜੇ ਹੋਰ ਪਾਣੀ ਵੱਧ ਗਿਆ ਬਹੁਤ ਜ਼ਿਆਦਾ ਨੁਕਸਾਨ ਹੋਊ ਡੰਗਰਾਂ ਦਾ ਵੀ।
ਕੀ ਮੰਗ ਕਰੋਗੇ ਹੁਣ?
ਹੁਣ ਮੰਗ ਆ ਵੀ ਇਹਨਾਂ ਨੂੰ ਚਾ- ਚਾਹੀਦਾ ਵਾ ਸਰਕਾਰ ਨੂੰ ਵੀ ਤਗੜੇ ਹੋ ਕੇ ਇਹਨਾਂ ਨੂੰ ਮਦਦ ਦੇਣ, ਚਾਰਾ ਦੇਣ, ਬੇੜੀਆਂ ਦੇਣ, ਹੂੰ ਜੋ ਵੀ ਸਹੂਲਤ ਹੋਈ ਤਗੜੇ ਕਰਨ ਇਹਨਾਂ ਦੀ।
ਹੂੰ।